ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਦੋਸਤੋ? ਚਿਰਾਂ ਤੋਂ ਉਡੀਕੀ ਜਾ ਰਹੀ ਫਿਲਮ ਸੁੱਚਾ ਸੂਰਮਾ ਆਖਿਰਕਾਰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋ ਚੁੱਕੀ ਹੈ। ਦਰਸ਼ਕਾਂ ਵੱਲੋਂ ਇਸ ਫਿਲਮ ਨੂੰ ਭਰਪੂਰ ਪਿਆਰ ਵੀ ਮਿਲ ਰਿਹਾ ਹੈ। ਅੱਜ ਇਸ ਫਿਲਮ ਦੀ ਪ੍ਰਮੋਸ਼ਨ ਟੀਮ ਦੇ ਵੱਲੋਂ ਇੱਕ ਪੋਸਟਰ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਦੱਸਿਆ ਗਿਆ ਕਿ ਇਸ ਫਿਲਮ ਨੇ ਪਹਿਲੇ ਦਿਨ ਢਾਈ ਕਰੋੜ ਦਾ ਕਲੈਕਸ਼ਨ ਕੀਤਾ ਹੈ। ਕਲੈਕਸ਼ਨ ਸੱਚ ਹੈ ਜਾਂ ਫੇਕ ਹੈ, ਇਸ ਦੇ ਬਾਰੇ ਆਪਾਂ ਗੱਲ ਨਹੀਂ ਕਰਾਂਗੇ। ਆਪਾਂ ਰਿਵਿਊ ਕਰਾਂਗੇ ਫਿਲਮ ਸੁੱਚਾ ਸੂਰਮਾ। ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਤੇ ਯੋਧੇ ਸੂਰਬੀਰਾਂ ਦੀ ਧਰਤੀ ਹੈ, ਜਿਨ੍ਹਾਂ ਦੀਆਂ ਗਾਥਾਵਾਂ ਬੱਚੇ ਬੱਚੇ ਦੀ ਜ਼ੁਬਾਨੀ ਯਾਦ ਹੈ। ਇਹੋ ਜਿਹੀ ਪ੍ਰਸਿੱਧ ਲੋਕ ਗਾਥਾ ਹੈ ਸੁੱਚਾ ਸੂਰਮਾ, ਜਿਹੜੀ ਲੋਕ ਗਾਥਾ ਜਿਸ ਨੂੰ ਬੱਚਾ ਬੱਚਾ ਜਾਣਦਾ ਹੋਵੇ, ਜਿਸ ਦਾ ਸਾਰਿਆਂ ਨੂੰ ਕਹਾਣੀ ਦਾ ਪਤਾ ਹੋਵੇ ਕਿ ਅੱਗੇ ਕੀ ਹੋਣਾ ਹੈ, ਉਸ ਕਹਾਣੀ ਨੂੰ ਪਰਦੇ ਉੱਪਰ ਪੇਸ਼ ਕਰਨਾ ਇੱਕ ਬਹੁਤ ਵੱਡੀ ਚੁਣੌਤੀ ਹੁੰਦੀ ਹੈ, ਕਿਉਂਕਿ ਜਰਾ ਜਿੰਨੀ ਵੀ ਗੱਲ ਇਧਰੋਂ ਉਧਰ ਹੋਈ, ਪੂਰੀ ਕਹਾਣੀ ਦੀ ਪੱਟੀ ਮੇਸ ਕਰ ਸਕਦੀ ਹੈ। ਇਸ ਲਈ ਇਸ ਤਰ੍ਹਾਂ ਦੀ ਫਿਲਮ ਨੂੰ ਇੱਕ ਵਧੀਆ ਟਰੀਟਮੈਂਟ ਦੇਣਾ ਲੇਖਕ ਦਾ ਬਹੁਤ ਵੱਡਾ ਹੱਥ ਹੁੰਦਾ ਇਹਦੇ ਵਿੱਚ। ਲੇਖਕ ਤੇ ਨਿਰਦੇਸ਼ਕ ਮਿਲ ਕੇ ਇੱਕ ਵਧੀਆ ਫਿਲਮ ਦੀ ਪਲਾਟ ਸਿਰਜਦੇ ਹਨ। ਬਾਕੀ ਅਦਾਕਾਰੀ ਜੋ ਵੀ ਉਹ ਬਾਅਦ ਦੇ ਕੰਮ ਹੁੰਦੇ ਆ, ਪਹਿਲਾ ਮੇਨ ਕੰਮ ਲੇਖਕ ਤੇ ਨਿਰਦੇਸ਼ਕ ਦਾ ਹੁੰਦਾ ਹੈ। ਫਿਲਮ ਦੇ ਪਹਿਲੇ ਸੀਨ ਦੇ ਵਿੱਚ ਹੀ ਬੁੱਚੜ ਗਊਆਂ ਨੂੰ ਕਤਲ ਕਰਨ ਜਾ ਰਹੇ ਹੁੰਦੇ ਹਨ। ਇੱਕ ਗਊ ਭਗਤ ਉਹਨਾਂ ਨੂੰ ਬੇਨਤੀ ਕਰਦਾ ਹੈ ਕਿ ਤੁਸੀਂ ਗਊਆਂ ਨੂੰ ਨਾ ਮਾਰੋ। ਉਹ ਬੁੱਚੜ ਉਸ ਵਿਅਕਤੀ ਨੂੰ ਵੀ ਮਾਰਨ ਲੱਗਦੇ ਆ। ਉੱਥੇ ਐਂਟਰੀ ਹੁੰਦੀ ਹੈ ਸੁੱਚੇ ਦੀ ਤੇ ਉਹ ਉਹਨਾਂ ਬੁੱਚੜਾਂ ਨੂੰ ਮਾਰ ਕੇ ਗਊ ਅਤੇ ਉਸ ਗਰੀਬ ਦੋਵਾਂ ਦੀ ਰਖਵਾਲੀ ਕਰਦਾ ਹੈ। ਇਸ ਤਰ੍ਹਾਂ ਉਹ ਸੁੱਚਾ ਸਿੰਘ ਜਵੰਦਾ ਤੋਂ ਸੁੱਚਾ ਸੂਰਮਾ ਹੋ ਨਿਬੜਦਾ ਹੈ। ਉਸ ਤੋਂ ਬਾਅਦ ਉੱਥੋਂ ਉਸ ਨੂੰ ਪੁਲਿਸ ਫੜ ਲੈਂਦੀ ਹੈ, ਫਾਂਸੀ ਦਾ ਹੁਕਮ ਹੁੰਦਾ, ਲੇਕਿਨ ਲੇਕਿਨ ਕਿਸੇ ਕਾਰਨ ਉਸ ਦੀ ਫਾਂਸੀ ਰੱਦ ਹੋ ਜਾਂਦੀ ਹੈ ਤੇ ਸੁੱਚਾ ਵਾਪਸ ਪਿੰਡ ਆਉਂਦਾ ਹੈ ਤੇ ਪਿੰਡ ਦੇ ਵਿੱਚ ਪਹੁੰਚਦਾ ਉਸ ਅਖਾੜੇ ਦੇ ਵਿੱਚ ਜਿੱਥੇ ਕਦੇ ਉਹ ਤੇ ਉਸ ਦਾ ਦੋਸਤ ਕੁੱਕਰਮਲ ਜ਼ੋਰ ਅਜਮਾਇਸ਼ ਕਰਦੇ ਸੀ। ਇੱਥੋਂ ਕਹਾਣੀ ਫਲੈਸ਼ਬੈਕ ਦੇ ਵਿੱਚ ਚੱਲਦੀ ਹੈ, ਜਦੋਂ ਸੁੱਚਾ ਤੇ ਕੁੱਕਰ ਇੱਕ ਮੇਲੇ ਦੇ ਵਿੱਚ ਨਾਲ ਦੇ ਪਿੰਡ ਵਾਲਿਆਂ ਨੂੰ ਹਰਾਉਂਦੇ ਆ। ਉਸ ਤੋਂ ਬਾਅਦ ਕਹਾਣੀ ਕਿਵੇਂ ਨਰੈਣੇ ਦੇ ਵਿਆਹ, ਸੁੱਚੇ ਦੇ ਫੌਜ ਵਿੱਚ ਜਾਣਾ, ਬਲਵੀਰੋ ਤੇ ਕੁੱਕਰ ਦੇ ਨਜਾਇਜ਼ ਸੰਬੰਧ, ਸੁੱਚੇ ਦੇ ਹੱਥੋਂ ਕੁੱਕਰ ਦਾ ਕਤਲ, ਇਹ ਸਾਰੀਆਂ ਚੀਜ਼ਾਂ ਇੱਕ ਲੜੀਵਾਰ ਚੱਲਦੀਆਂ, ਲੇਕਿਨ ਇਸ ਕਹਾਣੀ ਨੂੰ ਕਿਸੇ ਇੱਕ ਨਜ਼ਰੀਏ ਤੋਂ ਨਹੀਂ ਫਿਲਮਾਇਆ ਗਿਆ। ਫਿਲਮ ਦਾ ਪਹਿਲਾ ਅੱਧ ਜਿੱਥੇ ਸੁੱਚੇ ਦੇ ਦ੍ਰਿਸ਼ਟੀਕੋਣ ਤੋਂ ਦਿਖਾਇਆ ਹੈ, ਦੂਸਰਾ ਅੱਧ ਨਰੈਣਾ ਬਣੇ ਸਰਬਜੀਤ ਚੀਮੇ ਦੇ ਨਜ਼ਰੀਏ ਤੋਂ ਦਿਖਾਇਆ ਜਾਂਦਾ ਹੈ। ਇਸ ਫਿਲਮ ਦੇ ਵਿੱਚ ਕਿਸੇ ਨੂੰ ਵੀ ਨਾਇਕ ਜਾਂ ਕਿਸੇ ਨੂੰ ਵੀ ਪਿਓਰ ਖਲਨਾਇਕ ਨਹੀਂ ਦਿਖਾਇਆ ਗਿਆ। ਸਾਰਿਆਂ ਨੂੰ ਆਪਣਾ ਆਪਣਾ ਪੱਖ ਰੱਖਣ ਦਾ ਪੂਰਾ ਮੌਕਾ ਦਿੱਤਾ ਹੈ। ਕੁੱਕਰ ਕਿਵੇਂ ਗਲਤ ਹੋਇਆ, ਉਸ ਸਮੇਂ ਕੀ ਹਾਲਾਤ ਬਣੇ, ਕਿਵੇਂ ਉਸਨੇ ਆਪਣੇ ਆਪ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਲੇਕਿਨ ਕਾਮ ਦੇ ਹੱਥੋਂ ਮਜਬੂਰ, ਔਰਤ ਦੇ ਚਲਿੱਤਰਾਂ ਹੱਥੋਂ ਮਜਬੂਰ ਹੋ ਕੇ ਕਿਵੇਂ ਉਹ ਯਾਰੀ ਤੋਂ ਗੱਦਾਰ ਬਣ ਗਿਆ। ਬਲਬੀਰੋ ਕਿਵੇਂ ਆਪਣੀ ਤੋਂ ਵਡੇਰੀ ਉਮਰ ਦੇ ਪਤੀ ਦੇ ਨਾਲ ਆਪਣਾ ਜ਼ਿੰਦਗੀ, ਆਪਣੇ ਚਾਵਾਂ ਨੂੰ ਅਧੂਰੇ ਮਹਿਸੂਸ ਕਰਕੇ ਕੁੱਕਰ ਵਰਗੇ ਜਵਾਨ ਹੱਟੇ ਕੱਟੇ ਦੇ ਨਾਲ ਯਾਰੀ ਲਾਉਣ ਲਈ ਮਜਬੂਰ ਹੁੰਦੀ ਹੈ, ਉਸ ਦਾ ਪੱਖ ਵੀ ਇਸ ਫਿਲਮ ਦੇ ਵਿੱਚ ਬਖੂਬੀ ਦਿਖਾਇਆ ਗਿਆ ਹੈ। ਜੇਕਰ ਉਹਨਾਂ ਤੋਂ ਇਲਾਵਾ ਹੋਰ ਅਦਾਕਾਰਾਂ ਦੀ ਗੱਲ ਕਰੀਏ, ਨਰੈਣੇ ਦੇ ਕਿਰਦਾਰ ਵਿੱਚ ਸਰਬਜੀਤ ਚੀਮਾ ਵੀ ਠੀਕ ਰਿਹਾ ਹੈ। ਸੁੱਚੇ ਸੂਰਮੇ ਦੀ ਅਸਲ ਜ਼ਿੰਦਗੀ ਦੇ ਵਿੱਚ ਉਸਦੀ ਕੋਈ ਪ੍ਰੇਮ ਕਹਾਣੀ ਹੋਊਗੀ ਕਿ ਨਹੀਂ, ਲੇਕਿਨ ਇਸ ਫਿਲਮ ਦੇ ਵਿੱਚ ਸਿਨੇਮੈਟਿਕ ਲਿਬਰਟੀ ਲੈਂਦਿਆਂ ਉਸ ਦੇ ਵਿੱਚ ਇੱਕ ਪ੍ਰੇਮ ਕਹਾਣੀ ਵਾਲਾ ਐਂਗਲ ਪਾਉਣ ਦੀ ਕੋਸ਼ਿਸ਼ ਕੀਤੀ ਤੇ ਇੱਕ ਕਾਲਪਨਿਕ ਕਿਰਦਾਰ ਪੁਰੋ ਘੜਿਆ ਗਿਆ, ਜਿਸ ਨੂੰ ਕਿ ਰਵਨੀਤ ਕੌਰ ਨਾਮ ਦੀ ਇੱਕ ਕੁੜੀ ਨੇ ਨਿਭਾਇਆ। ਉਸ ਕੁੜੀ ਨੇ ਵੀ ਆਪਣਾ ਕਿਰਦਾਰ ਬਹੁਤ ਸੋਹਣਾ ਨਿਭਾਇਆ ਹੈ, ਲੇਕਿਨ ਮੇਲਾ ਲੁੱਟ ਕੇ ਲੈ ਗਿਆ ਕੁੱਕਰ ਦੇ ਕਿਰਦਾਰ ਦੇ ਵਿੱਚ ਜੱਗ ਸਿੰਘ। ਐਡਾ ਸੋਹਣਾ ਕਿਰਦਾਰ ਉਸ ਮੁੰਡੇ ਨੇ ਕੀਤਾ, ਉੱਚਾ ਲੰਮਾ ਕੱਦ, ਅੱਖਾਂ ਦੇ ਵਿੱਚ ਪੂਰਾ ਜੋਸ਼, ਸਰੀਰ ਵੀ ਪੂਰਾ ਭਲਵਾਨੀ ਵਾਲਾ, ਪੂਰਾ ਸੋਹਣਾ ਲੱਗਦਾ ਮੁੰਡਾ ਤੇ ਫਿਲਮ ਦੇ ਡਾਇਲੌਗ ਵੀ ਇੱਕ ਤੋਂ ਇੱਕ ਨੇ। ਖਾਸ ਕਰ ਨਰੈਣੇ ਤੇ ਬਲਬੀਰੋ ਦੇ ਵਿੱਚ ਜਿਹੜਾ ਵੀ ਹੁੰਦਾ ਵਾਰਤਾਲਾਪ, ਉਸ ਦੇ ਵਿੱਚ ਜਿਵੇਂ ਉਹ ਉਸ ਨੂੰ ਕਹਿੰਦੀ ਹੈ ਕਿ ਰਿਸ਼ਤੇ ਕੱਚੀ ਕੰਧ ਵਰਗੇ ਹੁੰਦੇ ਹਨ, ਇਹਨਾਂ ਨੂੰ ਰੋਜ਼ ਲਿਪਣਾ ਪੈਂਦਾ ਹੈ, ਜੇ ਨਾ ਲਿਪਿਆ ਜਾਵੇ ਤਾਂ ਇਹ ਢਹਿ ਜਾਂਦੇ ਆ। ਉੱਥੇ ਹੀ ਅੰਤ ਦੇ ਵਿੱਚ ਜਦ ਸੁੱਚਾ ਕੁੱਕਰ ਨੂੰ ਮਾਰਦਾ, ਉਸ ਦੀ ਛਾਤੀ ਤੇ ਪੈਰ ਰੱਖ ਕੇ ਕਹਿੰਦਾ, ਕਿੱਥੇ ਆ ਤੇਰੇ ਹਮਾਇਤੀ, ਅੱਜ ਤੇਰੇ ਨਾਲ ਕੋਈ ਨਹੀਂ ਖੜਿਆ ਤੇ ਜਿਹਨੇ ਤੇਰੇ ਨਾਲ ਖੜਨਾ ਸੀ ਉਹ ਤੇਰੀ ਹਿੱਕ ਤੇ ਖੜਾ। ਇਹ ਇੱਕੋ ਡਾਇਲੌਗ ਯਾਰੀ ਅਤੇ ਗੱਦਾਰੀ ਦੋਵੇਂ ਚੀਜ਼ਾਂ ਨੂੰ ਬਖੂਬੀ ਢੰਗ ਨਾਲ ਬਿਆਨ ਕਰ ਜਾਂਦਾ ਹੈ। ਇਹ ਫਿਲਮ ਨੂੰ ਲਿਖਣ ਦੇ ਸਮੇਂ ਬਹੁਤ ਹੀ ਸਾਵਧਾਨੀ ਨਾਲ, ਬਹੁਤ ਵਧੀਆ ਤਰੀਕੇ ਦੇ ਨਾਲ ਲਿਖਿਆ ਗਿਆ ਹੈ ਤੇ ਉਹਨਾਂ ਦੀ ਪਰਦਾ ਪੇਸ਼ਕਾਰੀ ਵੀ ਬਹੁਤ ਵਧੀਆ ਢੰਗ ਦੇ ਨਾਲ ਹੋਈ ਹੈ। ਬੈਕਗ੍ਰਾਉਂਡ ਸਕੋਰ ਵੀ ਬਹੁਤ ਵਧੀਆ ਹੈ। ਕੁੱਕਰ ਅਤੇ ਬਲਬੀਰੋ ਦੇ ਮਿਲਾਪ ਵਾਲੇ ਸੀਨ ਦੇ ਵਿੱਚ ਬੰਬੇ ਤੇ ਬਾਲੀਵੁੱਡ ਦੇ ਮਸ਼ਹੂਰ ਸਿੰਗਰ ਸੁਖਵਿੰਦਰ ਸਿੰਘ ਦੀ ਆਵਾਜ਼ ਨੂੰ ਜਿਵੇਂ ਬੈਕਗ੍ਰਾਉਂਡ ਮਿਊਜ਼ਿਕ ਦੇ ਤੌਰ ਤੇ ਵਰਤਿਆ ਗਿਆ, ਉਹ ਆਪਣੇ ਆਪ ਦੇ ਵਿੱਚ ਹੀ ਬਹੁਤ ਵਧੀਆ ਪ੍ਰਭਾਵ ਸਿਰਜਦਾ ਹੈ। ਫਿਲਮ ਦਾ ਫਸਟ ਹਾਫ ਥੋੜਾ ਲੰਬਾ ਖਿੱਚਿਆ ਲੱਗਦਾ, ਇਸ ਨੂੰ ਥੋੜਾ ਕੰਟਰੋਲ ਕੀਤਾ ਜਾ ਸਕਦਾ ਸੀ। ਵਿਆਹ ਵਾਲੇ ਸੀਨਾਂ ਨੂੰ ਜ਼ਿਆਦਾ ਲੰਬਾ ਖਿੱਚਣ ਦੀ ਬਜਾਏ ਕੁੱਕਰ ਤੇ ਸੁੱਚਾ ਕਿਉਂਕਿ ਪੱਗ ਵੱਟ ਭਰਾ ਦਿਖਾਏ ਗਏ ਹਨ, ਹੋ ਸਕਦਾ ਹੈ ਇੱਕ ਸੀਨ ਇਹੋ ਜਿਹਾ ਘੜਿਆ ਜਾਂਦਾ ਜਿੱਥੇ ਕੋਈ ਇਹੋ ਜਿਹੇ ਸਰਕਮਸਟੈਂਸ ਬਣਦੇ ਕਿ ਦੋਵੇਂ ਜਾਣੇ ਕੋਈ ਇੱਕ ਦੂਜੇ ਦੀ ਮਦਦ ਕਰਦੇ ਤੇ ਇੱਕ ਦੂਜੇ ਨਾਲ ਪੱਗ ਵਟਾ ਕੇ ਯਾਰੀ ਦੀ ਜਿੱਥੋਂ ਨੀਂਹ ਰੱਖੀ ਗਈ ਉਹ ਸੀਨ ਦਿਖਾਇਆ ਜਾ ਸਕਦਾ ਸੀ, ਬਜਾਏ ਵਿਆਹ ਵਾਲੇ ਦ੍ਰਿਸ਼ ਨੂੰ ਲੰਬਾ ਖਿੱਚਣ ਦੀ। ਇਸੇ ਤਰ੍ਹਾਂ ਇੱਕ ਹੋਰ ਸੀਨ ਹੈ ਜਿੱਥੇ ਫੌਜ ਤੋਂ ਛੁੱਟੀ ਲੈਣ ਲਈ ਸੁੱਚਾ ਆਪਣੇ ਅੰਗਰੇਜ਼ ਅਫਸਰ ਦੇ ਘਰੇ ਲੱਗੀ ਅੱਗ ਤੋਂ ਉਸਦੇ ਪਰਿਵਾਰ ਨੂੰ ਬਚਾਉਂਦਾ ਹੈ। ਉਹ ਅੱਗ ਵਾਲਾ ਸੀਨ ਪਲਕ ਝਪਕਦੇ ਹੀ ਨਿਕਲ ਜਾਂਦਾ ਹੈ। ਜੇਕਰ ਲੇਖਕ ਤੇ ਨਿਰਦੇਸ਼ਕ ਚਾਹੁੰਦੇ ਉਸ ਸੀਨ ਨੂੰ ਥੋੜਾ ਲੰਬਾ ਖਿੱਚਿਆ ਜਾ ਸਕਦਾ ਸੀ, ਥੋੜਾ ਡਰਾਮੈਟਿਕ ਢੰਗ ਦੇ ਨਾਲ ਫਿਲਮਾਇਆ ਜਾ ਸਕਦਾ ਸੀ। ਇਸ ਤਰ੍ਹਾਂ ਕਰਕੇ ਫਿਲਮ ਦੇ ਜੋ ਫਸਟ ਹਾਫ ਨੂੰ ਧੱਕੇ ਨਾਲ ਖਿੱਚਿਆ ਗਿਆ, ਉਸ ਨੂੰ ਕਵਰ ਕਰਕੇ ਇੱਕ ਵਧੀਆ ਤੇ ਪ੍ਰਭਾਵਸ਼ਾਲੀ ਸੀਨ ਸਿਰਜਿਆ ਜਾ ਸਕਦਾ ਸੀ। ਵੀ ਇਹ ਫਿਲਮ ਨੂੰ ਗੱਲ ਕਵਾਂ ਕਿ ਪੁਰਾਣੇ ਸਮਿਆਂ ਦੇ ਵਿੱਚ ਕਿਵੇਂ ਵਿਆਹ ਬੰਨਿਆ ਜਾਂਦਾ ਸੀ, ਜੰਜਾਂ ਕਿਵੇਂ ਜਾਂਦੀਆਂ ਸੀ, ਕਿਵੇਂ ਰਾਤ ਭਰ ਲੋਕ ਉੱਥੇ ਰੁਕਦੇ ਸੀ, ਹਾਸੇ ਠੱਠੇ ਮਖੌਲ ਹੁੰਦੇ ਸੀ, ਸਿੱਠਣੀਆਂ, ਸੁਹਾਗ, ਘੋੜੀਆਂ, ਕੰਗਣਾ ਖੇਡਣਾ, ਇਸ ਤਰ੍ਹਾਂ ਦੀਆਂ ਹੋਰ ਬਹੁਤ ਸਾਰੀਆਂ ਜਿਹੜੀਆਂ ਆਪਣੀਆਂ ਰਵਾਇਤਾਂ, ਉਹਨਾਂ ਸਾਰੀਆਂ ਚੀਜ਼ਾਂ ਨੂੰ ਬੜੇ ਬਖੂਬੀ ਢੰਗ ਦੇ ਨਾਲ ਪਰਦਾ ਪੇਸ਼ ਕੀਤਾ ਗਿਆ।
ਇਸ ਦੇ ਲਈ ਲੇਖਕ ਤੇ ਨਿਰਦੇਸ਼ਕ ਨਾਲੋਂ ਵੱਧ ਜੇ ਕ੍ਰੈਡਿਟ ਦੇਣਾ ਬਣਦਾ ਹੈ, ਉਹ ਇਸ ਫਿਲਮ ਦੇ ਆਰਟ ਡਾਇਰੈਕਟਰ ਅਤੇ ਡਰੈਸ ਡਿਜ਼ਾਈਨਰ ਨੂੰ, ਜਿਨ੍ਹਾਂ ਨੇ ਉਸ ਸਮੇਂ ਦਾ ਮਾਹੌਲ ਸਿਰਜਣ ਦੇ ਵਿੱਚ ਆਪਣਾ ਪੂਰਾ ਯੋਗਦਾਨ ਪਾਇਆ। ਤੇ ਅਦਾਕਾਰੀ ਦੀ ਆਪਾਂ ਪਹਿਲਾਂ ਗੱਲ ਕਰ ਹੀ ਚੁੱਕੇ ਹਾਂ ਕਿ ਬੱਬੂ ਮਾਨ ਨੇ ਆਪਣਾ ਕਿਰਦਾਰ ਵਧੀਆ ਕਰਤਾ, ਸਰਬਜੀਤ ਚੀਮਾ ਵੀ ਠੀਕ ਰਹਿ ਗਿਆ ਤੇ ਬਲਵੀਰੋ ਬਣੀ ਸਮੀਖਿਆ, ਉਹ ਵੀ ਆਪਣੀਆਂ ਅੱਖਾਂ ਦੇ ਨਾਲ ਜਿਵੇਂ ਬਿਨਾਂ ਬੋਲਿਆਂ ਹੀ ਮਾਹੌਲ ਸਿਰਜਦੀ ਹੈ, ਉਹ ਕੁੜੀ ਨੇ ਬਹੁਤ ਸੋਹਣਾ ਕੰਮ ਕੀਤਾ। ਉਸ ਤੋਂ ਇਲਾਵਾ ਭਾਗ ਬਣੇ ਹਰਿੰਦਰ ਭੁੱਲਰ, ਉਹਨੇ ਵੀ ਆਪਣਾ ਕਿਰਦਾਰ ਠੀਕ ਠਾਕ ਕਰਤਾ ਆ। ਕੁੱਲ ਮਿਲਾ ਕੇ ਐਕਟਿੰਗ ਵਾਲੇ ਪਾਸਿਓਂ ਫਿਲਮ ਠੀਕ ਆ, ਵਨ ਟਾਈਮ ਵਾਚੇਬਲ ਹੈਗੀ ਆ, ਇੱਕ ਵਾਰ ਦੇਖੀ ਜਾ ਸਕਦੀ ਹੈ। ਤੇ ਬੱਬੂ ਮਾਨ ਦੇ ਕੱਟੜ ਫੈਨ ਤਾਂ ਮੈਨੂੰ ਲੱਗਦਾ ਵੀ ਇਸ ਫਿਲਮ ਨੂੰ ਦੋ ਤੋਂ ਤਿੰਨ ਵਾਰ ਵੀ ਦੇਖ ਸਕਦੇ ਆ। ਜੇਕਰ ਤੁਸੀਂ ਵਿਆਹ ਸ਼ਾਦੀ ਵਾਲੀਆਂ ਜਾਂ ਕਮੇਡੀ ਵਾਲੀਆਂ ਫਿਲਮਾਂ ਤੋਂ ਅੱਕੇ ਹੋਏ ਹੋ ਤੇ ਆਪਣੇ ਲੋਕ ਨਾਇਕਾਂ ਨੂੰ ਪਰਦਾ ਪੇਸ਼ ਹੁੰਦੇ ਦੇਖਣ ਦੇ ਚਾਹਵਾਨ ਹੋ, ਤਾਂ ਇਹ ਫਿਲਮ ਨੂੰ ਤੁਸੀਂ ਸਮੇਂ ਚੋਂ ਸਮਾਂ ਕੱਢ ਕੇ ਜ਼ਰੂਰ ਦੇਖ ਸਕਦੇ ਹੋ। ਇੱਕ ਵਾਰ ਦੇਖਣ ਯੋਗ ਹੈ, ਤੁਹਾਨੂੰ ਇਹ ਫਿਲਮ ਨਿਰਾਸ਼ ਨਹੀਂ ਕਰੂਗੀ। ਮੇਰੇ ਵੱਲੋਂ ਇਸ ਫਿਲਮ ਨੂੰ ਪੰਜ ਦੇ ਵਿੱਚੋਂ ਸਾਢੇ ਤਿੰਨ ਸਟਾਰ। ਸਤਿ ਸ਼੍ਰੀ ਅਕਾਲ।